ਸਤਿ ਸ੍ਰੀ ਅਕਾਲ ਜੀ, ਆਪਣੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ ਜੀ। ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਡੀਓ ਜਿਹੜੀ ਬਣਾਈ ਆ ਤੁਹਾਡੇ ਲਈ, ਸ਼ਾਮ ਦੀ ਬਲੌਗ ਆ ਜਿਹੜਾ ਕੱਲ੍ਹ ਦਾ, ਉਸ ਦੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜੀ ਆਪਾਂ। ਤੇ ਆਪਣਾ ਬਲੌਗ ਆ ਜਿਹੜਾ ਕਾਫੀ ਦਿਨਾਂ ਤੋਂ ਕਿਉਂ ਨਹੀਂ ਆ ਰਿਹਾ ਸੀ, ਉਸ ਦਾ ਕਾਰਨ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਬਾਕੀ ਜੀ ਇੱਥੇ ਆਪਾਂ ਸਬਜ਼ੀ ਬਣਾਉਣ ਲੱਗੇ ਹੋਏ ਸੀ ਗੋਭੀ ਦੀ। ਤੇ ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ ਸਾਰੇ ਭੈਣ ਭਰਾ। ਤੇ ਕਾਫੀ ਭੈਣਾਂ ਦੇ ਆਪਾਂ ਨੂੰ ਕਮੈਂਟ ਆ ਰਹੇ ਸੀ ਕਿ ਤੁਸੀਂ ਵੀਡੀਓ ਕਿਉਂ ਨਹੀਂ ਸ਼ੇਅਰ ਕਰ ਰਹੇ ਹੈਗੇ ਹੁਣ। ਤੇ ਇਸ ਦਾ ਕਾਰਨ ਇਹੀ ਸੀ ਜੀ ਕਿ ਆਪਣੇ ਜਿਹੜੇ ਨਾਨੀ ਜੀ ਸੀ, ਉਹਨਾਂ ਦੀ ਡੈਥ ਹੋ ਗਈ ਸੀ ਤੇ 18 ਤਰੀਕ ਨੂੰ ਉਹਨਾਂ ਦੀ ਡੈਥ ਹੋਈ ਸੀ ਤੇ ਉਸੇ ਦਿਨ ਸਿਮਰਨ ਦਾ ਜਨਮ ਦਿਨ ਵੀ ਸੀ। ਤੇ ਆਪਾਂ ਫਿਰ ਵੀਡੀਓ ਇਸ ਕਰਕੇ ਨਹੀਂ ਪਾਈ ਹੈਗੀ ਡੈਥ ਹੋਣ ਕਰਕੇ। ਤੇ ਨਾਨੀ ਜੀ ਜਿਹੜੇ ਸੀ ਸਾਡੇ, ਮੇਰੇ ਹਸਬੈਂਡ ਦੇ ਨਾਨੀ ਜੀ ਸੀ, ਤੇ ਬਹੁਤ ਪਿਆਰ ਕਰਦੇ ਸੀ ਜੀ ਸਾਨੂੰ। ਤੇ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਫਿਰ ਘਰ ਦੇ ਵਿੱਚ ਇੱਦਾਂ ਮਾਹੌਲ ਹੋਵੇ ਤਾਂ ਕੋਈ ਵੀ ਵੀਡੀਓ ਪਾਉਣ ਨੂੰ ਦਿਲ ਨਹੀਂ ਕੀਤਾ ਹੈਗਾ। ਤੇ ਬਾਕੀ ਤੁਸੀਂ ਬਾਕੀ ਵੀਡੀਓ ਨੂੰ ਵੀ ਇਸੇ ਤਰ੍ਹਾਂ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਤੇ ਦੇਖਦੇ ਹਾਂ ਜੀ ਆਪਾਂ ਹੁਣ ਇਸੇ ਤਰ੍ਹਾਂ ਰੈਗੂਲਰ ਜਿਹੜੀ ਆ ਵੀਡੀਓ ਤੁਹਾਡੇ ਨਾਲ 2-3 ਦਿਨਾਂ ਬਾਅਦ ਚੋਂ ਸ਼ੇਅਰ ਜ਼ਰੂਰ ਕਰਿਆ ਕਰਾਂਗੇ। ਤੇ ਕਾਰਨ ਤੁਹਾਨੂੰ ਹੁਣ ਦੱਸ ਹੀ ਦਿੱਤਾ ਹੈ ਜੀ। ਬਾਕੀ ਜਦੋਂ ਦੁੱਖ ਦੀ ਘੜੀ ਹੁੰਦੀ ਹੈ ਜੀ ਘਰ ਦੇ ਵਿੱਚ, ਤਾਂ ਇੱਦਾਂ ਦੇ ਕੰਮ ਫਿਰ ਨਹੀਂ ਵਧੀਆ ਲੱਗਦੇ ਕਰਨ ਨੂੰ। ਤੇ ਅੱਜ ਵੀ ਮੈਂ ਹਿੰਮਤ ਕਰਕੇ ਹੀ ਵੀਡੀਓ ਜਿਹੜੀ ਬਣਾਈ ਆ। ਤੇ ਮੈਂ ਕਿਹਾ ਚਲੋ ਵੀ ਸਾਰੇ ਭੈਣ ਭਰਾ ਜਿਹੜੇ ਵੇਟ ਕਰਦੇ ਸੀ ਵੀ ਵੀਡੀਓ ਕਿਉਂ ਨਹੀਂ ਆ ਰਹੇ, ਕਮੈਂਟ ਆ ਰਹੇ ਸੀ, ਦੋ ਤਿੰਨ ਭੈਣਾਂ ਦੇ ਆਪਾਂ ਨੂੰ ਕਮੈਂਟ ਆਏ ਨੇ, ਪੰਜਾਬੀ ਕਿਚਨ ਬਲੌਗ ਵਾਲੇ ਦੀਦੀ ਨੇ ਤੇ ਸਹਿਜ ਬਲੌਗ ਵਾਲੇ ਦੀਦੀ ਸੀ ਤੇ ਗੁਰਨੂਰ ਦੀਦੀ ਨੇ, ਤੇ ਇਹਨਾਂ ਦੇ ਕਮੈਂਟ ਆ ਰਹੇ ਸੀ ਦੀਦੀ ਉਹਨਾਂ ਦੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਸ਼ੇਅਰ ਕਰ ਰਹੇ ਹੈਗੇ। ਤੇ ਕਾਰਨ ਇਹੀ ਸੀ ਜੀ ਬਸ ਘਰ ਦੇ ਵਿੱਚ ਡੈਥ ਹੋਣ ਕਰਕੇ ਫਿਰ ਇੱਦਾਂ ਵੀ ਵੀਡੀਓ ਨਹੀਂ ਪਾਈ ਆਪਾਂ ਪਾ ਸਕੇ ਤੇ ਨਾ ਹੀ ਕੋਈ ਆਪਾਂ ਪੋਸਟ ਸ਼ੇਅਰ ਕੀਤੀ ਆ। ਤੇ ਬਾਕੀ ਜੀ ਜਦੋਂ ਹੈ ਨਾ ਕਹਿੰਦੇ ਹੁੰਦੇ ਨੇ ਵੀ ਮੰਮੀ ਨੇ ਸਾਡੇ ਬਹੁਤ ਮਤਲਬ ਦੁਖੀ ਨੇ ਇਸ ਟਾਈਮ, ਬਹੁਤ ਜ਼ਿਆਦਾ ਉਹਨਾਂ ਨੂੰ ਸਹਾਰੇ ਦੀ ਲੋੜ ਸੀ ਤੇ ਆਪਾਂ ਫਿਰ ਹੌਸਲਾ ਹੀ ਨਹੀਂ ਪਿਆ ਆਪਣਾ ਵੀਡੀਓ ਬਣਾਉਣ ਨੂੰ। ਤੇ ਉਹਨਾਂ ਨੂੰ ਇਸ ਟਾਈਮ ਹੌਸਲੇ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਜਿਹੜੀਆਂ ਮਾਵਾਂ ਹੁੰਦੀਆਂ ਨੇ ਨਾ, ਉਹ ਦੁਬਾਰਾ ਨਹੀਂ ਬੰਦੇ ਨੂੰ ਮਿਲਦੀਆਂ ਹੈਗੀਆਂ। ਕੋਈ ਵੀ ਮਾਂ ਪਿਓ ਆ, ਉਹ ਦੁਬਾਰਾ ਨਹੀਂ ਆਪਾਂ ਨੂੰ ਮਿਲਦਾ ਹੈਗਾ। ਤੇ ਬੇਸ਼ੱਕ ਲੱਖ ਭੈਣ ਭਰਾ ਜਾਂ ਭਾਈ ਭਰਜਾਈ ਹੋਣ, ਹੈ ਨਾ, ਤੇ ਮਾਂ ਤਾਂ ਮਾਂ ਹੀ ਹੁੰਦੀ ਆ। ਤੇ ਉਹਨਾਂ ਨੂੰ ਆਪਾਂ ਫਿਰ ਟਾਈਮ ਦੇ ਰਹੇ ਸੀ ਕਿ ਉਹਨਾਂ ਦਾ ਜਿਹੜਾ ਮਨ ਆ ਉਹ ਸਹੀ ਰਵੇ, ਹੈ ਨਾ, ਵੀ ਆਪਣਾ ਜੋ ਵੀ ਹੈ ਨਾ ਹੋ ਗਿਆ ਹੈ ਨਾ, ਪਰਮਾਤਮਾ ਦੇ ਵੱਸ ਆ। ਚਲੋ ਕਾਫੀ ਏਜ ਹੋਈ ਹੋਈ ਸੀ ਉਹਨਾਂ ਦੀ, ਤੇ ਫਿਰ ਵੀ ਚਲੋ ਮਾਂ ਤਾਂ ਮਾਂ ਹੀ ਹੁੰਦੀ ਹੈ ਜੀ।
ਤੇ ਵੀ ਆਪਾਂ ਉਹਨਾਂ ਨੂੰ ਇਸੇ ਕਰਕੇ ਹੌਸਲਾ ਦੇ ਰਹੇ ਸੀ ਕਿ ਵੀ ਮੰਮੀ ਚਲੋ ਹੈ ਨਾ, ਅਸੀਂ ਹੈਗੇ ਹਾਂ ਤੁਹਾਡੇ ਕੋਲ, ਤੇ ਫਿਰ ਵੀ ਚਲੋ ਮਾਂ ਵਰਗੀ ਤਾਂ ਰੀਸ ਨਹੀਂ ਕਹਿੰਦੇ ਹੁੰਦੇ ਹੁੰਦੀ। ਤੇ ਇਸ ਕਰਕੇ ਬਸ ਅੱਜ ਵੀ ਆਪਾਂ ਹੌਸਲੇ ਜਿਹੇ ਕਰਕੇ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੇ ਇੱਥੇ ਜੀ ਆਪਾਂ ਤੁਹਾਨੂੰ ਦੱਸਿਆ ਕਿ ਗੋਭੀ ਦੀ ਸਬਜ਼ੀ ਬਣਾਉਣ ਲੱਗੀ ਹੋਈ ਸੀ ਮੈਂ, ਤੇ ਤੜਕਾ ਵਗੈਰਾ ਲੱਗ ਰਿਹਾ ਜੀ ਸਬਜ਼ੀ ਨੂੰ। ਕਹਿੰਦੇ ਹੁੰਦੇ ਨੇ ਜੀ ਵੀ ਚਾਹੇ ਹੈ ਨਾ ਬੰਦਾ ਆਉਂਦਾ ਇਸ ਦੁਨੀਆ ਦੇ ਉੱਤੇ ਹੈ ਨਾ, ਉੱਤੇ ਆਉਂਦਾ ਵਾ, ਤੇ ਇੱਕ ਨਾ ਇੱਕ ਦਿਨ ਹਰ ਇੱਕ ਵਿਅਕਤੀ ਨੇ ਜਿਹੜਾ ਚਲੇ ਜਾਣਾ ਹੁੰਦਾ ਹੈ ਨਾ। ਤੇ ਜੋ ਵੀ ਹੈ ਨਾ ਕੰਮ ਨੇ ਘਰ ਦੇ ਹੁੰਦੇ ਆ ਹੈ ਨਾ, ਉਹ ਤਾਂ ਬੰਦੇ ਦੇ ਨਾਲ ਹੀ ਹੈ ਨਾ ਚੱਲੀ ਜਾਂਦੇ ਆ ਜੀ। ਚਲੋ ਜਿਹਨੇ ਜਾਣਾ ਹੁੰਦਾ ਉਹ ਤਾਂ ਚਲਾ ਹੀ ਜਾਂਦਾ ਪਰਮਾਤਮਾ ਕੋਲੇ, ਪਰ ਜੋ ਕੰਮ ਨੇ ਹੈ ਨਾ ਘਰ ਦੇ ਹੁੰਦੇ ਆ, ਉਹ ਤਾਂ ਇਸੇ ਤਰ੍ਹਾਂ ਹੀ ਚੱਲੀ ਜਾਂਦੇ ਆ। ਕੰਮ ਕਹਿੰਦੇ ਹੁੰਦੇ ਨੇ ਵੀ ਬੰਦਾ ਮੁੱਕ ਜਾਂਦਾ ਕੰਮ ਕਰਦਾ, ਪਰ ਕੰਮ ਨਹੀਂ ਮੁੱਕਦੇ ਹੈਗੇ ਹੈ ਨਾ। ਤੇ ਬਾਕੀ ਹੈ ਨਾ ਇਸੇ ਤਰ੍ਹਾਂ ਵੀ ਆਪਾਂ ਸਾਰੇ ਕੰਮ ਜਿਹੜੇ ਚੱਲਦੇ ਰਹਿੰਦੇ ਨੇ, ਦੁਨੀਆ ਚੱਲਦੀ ਰਹਿੰਦੀ ਆ, ਤੇ ਜਾਣ ਵਾਲੇ ਆ ਜਿਹੜੇ ਉਹ ਚਲੇ ਜਾਂਦੇ ਆ, ਤੇ ਨਾਲ ਆਪਣੀਆਂ ਜਿਹੜੀਆਂ ਯਾਦਾਂ ਨੇ ਉਹ ਛੱਡ ਜਾਂਦੇ ਆ ਨਾ। ਤੇ ਬਹੁਤ ਹੀ ਜ਼ਿਆਦਾ, ਬਹੁਤ ਕਹਿ ਨਹੀਂ ਸਕਦੇ, ਤੁਹਾਨੂੰ ਦੱਸ ਨਹੀਂ ਸਕਦੇ ਹੈਗੇ ਵੀ ਕਿੰਨਾ ਕੁ ਜਿਹੜਾ ਦੁੱਖ ਆ ਸਾਨੂੰ ਆਪਣੇ ਨਾਨੀ ਜੀ ਦਾ ਹੋਇਆ ਵਾ। ਤੇ ਕਿਉਂਕਿ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਸਾਨੂੰ ਉਹ, ਤੇ ਮੈਨੂੰ, ਮੇਰੇ ਹਸਬੈਂਡ ਨੂੰ, ਮੇਰੇ ਬੱਚੇ ਨੂੰ ਹੈ ਨਾ, ਤੇ ਮੰਮੀ ਜੀ ਨੂੰ ਤਾਂ ਕਰਨਾ ਹੀ ਕਰਨਾ, ਬਹੁਤ ਜ਼ਿਆਦਾ ਪਿਆਰ ਦਿੰਦੇ ਸੀ ਜਦੋਂ ਵੀ ਅਸੀਂ ਜਾਂਦੇ ਸੀ। ਤੇ ਇੱਕ ਦੋ ਵੀਡੀਓ ਵੀ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਹੋਈ ਨੇ ਵੀ ਅਸੀਂ ਨਾਨੀ ਘਰ ਗਏ ਹੈ ਨਾ, ਉੱਥੇ ਉਹਨਾਂ ਨੇ ਕੜ੍ਹੀ ਬਣਾਈ ਸਾਡੇ ਲਈ ਹੈ ਨਾ। ਤੇ ਜਦੋਂ ਬਿਮਾਰ ਸੀ ਉਹ, ਉਦੋਂ ਵੀ ਅਸੀਂ ਉਹਨਾਂ ਨੂੰ ਮਿਲ ਕੇ ਆਏ। ਤੇ ਹੁਣ ਵੀ ਉਹ ਬਿਮਾਰ ਹੀ ਸੀ, ਜ਼ਿਆਦਾ ਸੀਰੀਅਸ ਹੋ ਗਏ ਸੀ। ਤੇ ਮਤਲਬ ਉਹ ਯਾਦਾਂ ਜਿਹੜੀਆਂ ਰਹਿ ਜਾਂਦੀਆਂ ਨੇ ਬੰਦੇ ਦੀਆਂ ਹੈ ਨਾ, ਉਹ ਨਹੀਂ ਆਪਾਂ ਭੁਲਾ ਸਕਦੇ ਹੈਗੇ। ਜਿਹੜਾ ਉਹ ਪਿਆਰ ਮੁਹੱਬਤ ਜਿਹੜਾ ਕਰਦੇ ਨੇ ਦਾਦੀਆਂ ਨਾਨੀਆਂ ਵਾਲਾ ਹੈ ਨਾ, ਉਹ ਨਹੀਂ ਆਪਾਂ ਉਹਨਾਂ ਦਾ ਭੁਲਾ ਸਕਦੇ ਹੈਗੇ। ਤੇ ਉਹ ਬੰਦੇ ਦੇ ਨਾਲ ਹੀ ਚਲੇ ਜਾਂਦੇ ਆ ਸਾਰਾ ਕੁਛ ਹੀ ਜੀ। ਤੇ ਹੁਣ ਮੇਰੇ ਕੋਲੇ ਜ਼ਿਆਦਾ ਲਫ਼ਜ਼ ਵੀ ਨਹੀਂ ਹੈਗੇ ਵੀ ਉਹਨਾਂ ਬਾਰੇ ਮੈਂ ਹੈ ਨਾ ਜ਼ਿਆਦਾ ਕੋਈ ਗੱਲ ਕਰਾਂ। ਤੇ ਬਾਕੀ ਆਪਾਂ ਵੀਡੀਓ ਇਹੀ ਸ਼ੇਅਰ ਕੀਤੀ ਆ ਤੁਹਾਡੇ ਨਾਲ, ਤੇ ਫੁੱਲ ਸਪੋਰਟ ਕਰਿਆ ਕਰੋ ਜੀ ਸਾਰੇ ਭੈਣ ਭਰਾ ਨੇ ਜੋ ਵੀ ਨੇ ਆਪਣੇ ਨਾਲ ਜੁੜੇ ਹੋਏ ਨੇ। ਤੇ ਮੇਰੇ ਤੋਂ ਵੀ ਕਈ ਭੈਣ ਭਰਾਵਾਂ ਦੀਆਂ ਵੀਡੀਓ ਜਿਹੜੀਆਂ ਨਹੀਂ ਦੇਖ ਹੋਈਆਂ ਇਸ ਟਾਈਮ ਦੇ ਵਿੱਚ, ਤੇ ਇਸ ਕਰਕੇ ਸੌਰੀ ਹੈ ਜੀ, ਆਪਾਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ ਕਿ ਕਾਫੀ ਭੈਣ ਭਰਾ ਜਿਹੜੇ ਆਪਣੇ ਨਾਲ ਨਾਰਾਜ਼ ਵੀ ਹੋਣਗੇ ਵੀ ਸਾਡੀ ਦੀਦੀ ਨੇ ਵੀਡੀਓ ਨਹੀਂ ਦੇਖੀ ਹੈਗੀ ਹੈ ਨਾ, ਭੈਣ ਨੇ। ਤੇ ਮੈਂ ਕਿਉਂਕਿ ਫਿਰ ਬਿਜ਼ੀ ਸੀ, ਇਸ ਕਰਕੇ ਮਾਹੌਲ ਵੀ ਇੱਦਾਂ ਦਾ ਸੀ ਘਰ ਦਾ ਬਣਿਆ ਹੋਇਆ ਕਿ ਮੈਂ ਵੀਡੀਓ ਨਹੀਂ ਦੇਖ ਸਕੀ ਕਿਸੇ ਦੀ ਵੀ। ਤੇ ਇਸ ਟਾਈਮ ਤੋਂ ਤੁਸੀਂ ਮੇਰੀ ਜਿਹੜੀ ਪ੍ਰੋਬਲਮ ਆ ਉਹ ਸਮਝਦੇ ਹੋਵੋਗੇ ਹੈ ਨਾ। ਤੇ ਬਾਕੀ ਜੀ ਸਪੋਰਟ ਕਰਿਆ ਕਰੋ ਸਾਰੇ ਜਣੇ ਇੱਕ ਦੂਸਰੇ ਨੂੰ, ਤੇ ਫੁੱਲ ਸਪੋਰਟ ਕਰਿਆ ਕਰੋ ਜੀ, ਫੁੱਲ ਵੀਡੀਓ ਦੇਖਿਆ ਕਰੋ ਸਾਰੇ ਭੈਣ ਭਰਾ ਜੋ ਵੀ ਆਪਣੇ ਨਾਲ ਜੁੜੇ ਹੋਏ ਨੇ ਜੀ।
ਤੇ ਇੱਥੇ ਆਪਾਂ ਸਬਜ਼ੀ ਜਿਹੜੀ ਬਣਾਉਣੀ ਰੱਖ ਦਿੱਤੀ ਸੀ ਤੇ ਆਲੂ ਤੇ ਮੈਂ ਜਿਹੜੇ ਟਿੰਡਲ ਚੀਰੇ ਸੀ ਗੋਭੀ ਦੇ, ਤੇ ਉਹ ਮੈਂ ਪਹਿਲਾਂ ਪਾ ਦਿੱਤੇ ਸੀ। ਫਿਰ ਉਹ ਰਿੱਝ ਜਾਂਦੇ ਆ, ਕਿਉਂਕਿ ਫਿਰ ਉਹ ਕੱਚੇ ਰਹਿ ਜਾਂਦੇ ਆ ਵਿੱਚੋਂ, ਫਿਰ ਉਹ ਆਪਾਂ ਪਹਿਲਾਂ ਪਾਤੇ ਸੀ। ਤੇ ਇੱਥੇ ਮੈਂ ਗੋਭੀ ਬਾਅਦ ਵਿੱਚ ਪਾਉਂਗੀ। ਤੇ ਇੱਥੇ ਹੁਣ ਮੈਂ ਧਨੀਆ ਤੋੜਨ ਆ ਗਈ ਸੀ। ਕਾਫੀ ਦਿਨ ਹੋ ਗਏ ਜੀ ਮੀਂਹ ਪੈਂਦਿਆਂ ਨੂੰ ਤੇ ਬਹੁਤ ਜ਼ਿਆਦਾ ਹੀ ਗੜੇ ਨੇ ਜਿਹੜੇ ਪਏ ਨੇ। ਇਹਦੇ ਨਾਲ ਇੰਨੀ ਕੁ ਜ਼ਿਆਦਾ ਠੰਡ ਹੋ ਗਈ ਆ ਹੁਣ ਦੁਬਾਰਾ ਤੋਂ। ਤੇ ਵਿੱਚ ਦੀ ਤਾਂ ਬਹੁਤ ਵਧੀਆ ਦਿਨ ਲੱਗ ਜਾਂਦਾ ਹੈ ਧੁੱਪ ਨਾਲ, ਕਾਫੀ ਕੰਮ ਹੋ ਜਾਂਦੇ ਨੇ। ਤੇ ਜਦੋਂ ਮੀਂਹ ਪੈਣਾ ਸ਼ੁਰੂ ਹੋ ਜਾਂਦਾ, ਫਿਰ ਇੱਦਾਂ ਕੰਮ ਆ ਜਿਹੜੇ ਬਹੁਤ ਔਖੇ ਹੁੰਦੇ ਆ। ਤੇ ਇੱਥੇ ਆਪਣੇ ਹਲੇ ਪਾਣੀ ਵਗੈਰਾ ਥੋੜ੍ਹਾ ਥੋੜ੍ਹਾ ਹੈਗਾ ਸੀ, ਗਿੱਲਾ ਹੀ ਸੀ ਧਨੀਏ ਦੇ ਵਿੱਚ। ਕੱਖ ਵਗੈਰਾ ਕਾਫੀ ਹੋ ਗਏ ਇਸ ਵਾਰ ਮੀਂਹ ਪੈਣ ਕਰਕੇ, ਨਹੀਂ ਤਾਂ ਬਹੁਤ ਸੋਹਣਾ ਧਨੀਆ ਹੋਇਆ ਹੋਇਆ ਸੀ ਆਪਣੇ। ਤੇ ਸਾਗ ਵੀ ਉੱਧਰ ਆਪਣੇ ਵਧੀਆ ਖੜ੍ਹਾ ਸੀ, ਇੱਕ ਦੋ ਵਾਰ ਤਾਂ ਤੋੜ ਕੇ ਬਣਾ ਲਿਆ ਸੀ। ਨਾਨੀ ਜੀ ਦੇ ਜਦੋਂ ਬਿਮਾਰ ਸੀ ਉਸ ਤੋਂ ਪਹਿਲਾਂ ਬਣਾ ਲਿਆ ਸੀ, ਉਸ ਤੋਂ ਬਾਅਦ ਤਾਂ ਫਿਰ ਸਾਗ ਬਣਿਆ ਹੀ ਨਹੀਂ ਹੈਗਾ। ਤੇ ਲੋ ਜੀ, ਇੱਥੇ ਆਪਾਂ ਹੁਣ ਸਬਜ਼ੀ ਲਈ ਧਨੀਆ ਤੋੜ ਲੈਂਦੇ ਹਾਂ ਤੇ ਫਿਰ ਆਪਾਂ ਗੋਭੀ ਆ ਜਿਹੜੀ ਵਿੱਚ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਧਨੀਆ। ਹੁਣ ਤਾਂ ਜੀ ਬਸ ਦਿਨਾਂ ਦਾ ਥੋੜ੍ਹਾ ਬਹੁਤਾ ਫਰਕ ਪੈ ਗਿਆ ਏ ਤੇ ਬਾਕੀ ਮੀਂਹ ਪੈਣ ਨਾਲ ਠੰਡ ਉੱਦਾਂ ਹੀ ਹੋ ਗਈ ਹੈ ਦੁਬਾਰਾ। ਤੇ ਧੁੱਪ ਵੀ ਨਿਕਲ ਆਉਂਦੀ ਆ ਤੇ ਫਿਰ ਉਸੇ ਤਰ੍ਹਾਂ ਠੰਡ ਫੇਰ ਹੋ ਜਾਂਦੀ ਆ ਮੀਂਹ ਪੈਣ ਦੇ ਨਾਲ। ਤੇ ਬਾਕੀ ਫਸਲਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ ਜੀ ਗੜਿਆਂ ਦੇ ਨਾਲ। ਸਾਡੇ ਇੱਧਰ ਕਾਫੀ ਗੜੇ ਪਏ ਨੇ ਲੁਧਿਆਣੇ ਏਰੀਏ ਦੇ ਵਿੱਚ ਤਾਂ। ਤੇ ਬਾਕੀ ਤੁਸੀਂ ਵੀ ਦੱਸਿਓ ਵੀ ਤੁਹਾਡੇ ਇੱਧਰ ਕੱਲ੍ਹ ਕਿਹਨਾਂ ਕਿਹਨਾਂ ਦੇ ਮੀਂਹ ਪਿਆ ਸੀ ਜਿਹੜਾ। ਅੱਜ ਵੀ ਕਾਫੀ ਬੱਦਲ ਹੋਇਆ ਹੋਇਆ। ਤੇ ਦੇਖੋ ਜੀ, ਮੀਂਹ ਹੁਣ ਤਾਂ ਪਵੇ ਹੀ ਨਾ ਤੇ ਠੰਡ ਜਾਂਦੀ ਸੀ ਤੇ ਫਿਰ ਦੁਬਾਰਾ ਤੋਂ ਠੰਡ ਪੈਣੀ ਸ਼ੁਰੂ ਹੋ ਗਈ। ਤੇ ਲੋ ਜੀ, ਇੱਥੇ ਨਾ ਆਪਣੇ ਆਲੂ ਤੇ ਜਿਹੜੇ ਟਿੰਡਲ ਸੀ ਉਹ ਹਲਕੇ ਜਿਹੇ ਨਰਮ ਹੋ ਗਏ ਸੀ ਤੇ ਹੁਣ ਮੈਂ ਗੋਭੀ ਪਾ ਦੂੰਗੀ ਇਹਦੇ 'ਚ। ਤੇ ਇੱਥੇ ਮੈਂ ਦੋ ਫੁੱਲ ਲਏ ਸੀ ਛੋਟੇ ਛੋਟੇ ਗੋਭੀ ਦੇ। ਤੇ ਬਾਕੀ ਜੀ ਆਲੂ ਆਪਾਂ ਵੱਧ ਹੀ ਰੱਖਿਆ, ਕਿਉਂਕਿ ਫਿਰ ਬੱਚੇ ਆ ਜਿਹੜੇ ਟਿਫਨ ਦੇ ਵਿੱਚ ਵੀ ਲੈ ਜਾਂਦਾ ਬੇਟਾ ਮੇਰਾ ਆਲੂ ਵਗੈਰਾ ਪਾ ਕੇ ਸਬਜ਼ੀ। ਤੇ ਬਾਕੀ ਆਲੂ ਜ਼ਿਆਦਾ ਇਸੇ ਕਰਕੇ ਪਾਏ ਸੀ, ਕਈ ਵਾਰ ਬੱਚੇ ਗੋਭੀ ਨਹੀਂ ਖਾਂਦੇ ਹੈਗੇ ਤੇ ਫਿਰ ਆਲੂ ਵਗੈਰਾ ਖਾ ਲੈਂਦੇ ਨੇ ਬੱਚੇ। ਲੋ ਜੀ, ਇੱਥੇ ਨਾ ਮੈਂ ਧਨੀਆ ਜਿਹੜਾ ਕੱਟਣ ਲੱਗ ਗਈ ਸੀ। ਧਨੀਆ ਮੈਂ ਕਿਹਾ ਚਲੋ ਪਹਿਲਾਂ ਕੱਟ ਲੈਂਦੇ ਹਾਂ, ਬਾਅਦ ਵਿੱਚ ਇਹਨੂੰ ਧੋ ਲਾਂਗੇ। ਤੇ ਇਹ ਗਲੀਆਂ ਵਾਲੀ ਟੋਕਰੀ ਦਾ ਜੀ ਬਹੁਤ ਸੌਖਾ, ਕੋਈ ਵੀ ਚੀਜ਼ ਆ ਜਿਹੜੀ ਧੋਣੀ ਹੁੰਦੀ ਆ, ਦਾਲ ਦੂਲ ਵਗੈਰਾ, ਸਬਜ਼ੀ ਵਗੈਰਾ ਬਹੁਤ ਵਧੀਆ ਧੋਤੀ ਜਾਂਦੀ ਹੈ ਇਹਨਾਂ ਦੇ ਵਿੱਚ ਤੇ ਪਾਣੀ ਵਗੈਰਾ ਵਧੀਆ ਨੁੱਚੜ ਜਾਂਦਾ ਜੀ ਇਹਦੇ 'ਚ। ਲਓ ਜੀ, ਹੁਣ ਆਪਾਂ ਸਬਜ਼ੀ ਦੇਖਦੇ ਹਾਂ। ਆਪਣੀ ਸਬਜ਼ੀ ਆ ਜਿਹੜੀ ਥੋੜ੍ਹੀ ਜਿਹੀ ਬਣ ਗਈ ਆ, ਮਤਲਬ ਹਲੇ ਇਹਨੂੰ 2-3 ਕੁ ਮਿੰਟ ਹੋਰ ਲੱਗਣਗੇ। ਧਨੀਆ ਪਾ ਕੇ ਬਸ ਆਪਾਂ ਢੱਕ ਦੇਵਾਂਗੇ ਹੁਣ ਤੇ ਥੋੜ੍ਹੇ ਕੁ ਟਾਈਮ ਤੱਕ ਹੋਰ ਬਣ ਜੂਗੀ। ਤੇ ਜਿਹੜੇ ਹਲਕੇ ਜਿਹੇ ਫੁੱਲ ਨੇ ਜਿਹੜੇ ਗੋਭੀ ਦੇ, ਉਹ ਨਰਮ ਨੇ ਤੇ ਬਾਕੀ ਆਲੂ ਵਗੈਰਾ ਤਾਂ ਬਣੇ ਹੀ ਪਏ ਨੇ। ਤੇ ਬਾਕੀ ਖੜਮੀ ਜਿਹੀ ਸਬਜ਼ੀ ਵਧੀਆ ਲੱਗਦੀ ਆ ਗੋਭੀ ਦੀ। ਜੇ ਗੋਭੀ ਦੀ ਸਬਜ਼ੀ ਘੁਲ ਜਿਹੀ ਜਾਵੇ ਵਿੱਚ ਨੂੰ ਤਾਂ ਫਿਰ ਉਹ ਘੱਟ ਵਧੀਆ ਲੱਗਦੀ ਹੈ ਜੀ। ਲਓ ਜੀ, ਅੱਜ ਆਪਾਂ ਇਹੀ ਤੁਹਾਡੇ ਨਾਲ ਛੋਟੀ ਜਿਹੀ ਵੀਡੀਓ ਜਿਹੜੀ ਸ਼ੇਅਰ ਕੀਤੀ ਆ। ਵੀਡੀਓ ਨੂੰ ਜੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਭੈਣ ਭਰਾ ਜੋ ਨਵੇਂ ਆਉਂਦੇ ਆ ਚੈਨਲ ਤੇ, ਸਬਸਕ੍ਰਾਈਬ ਕਰੋ ਚੈਨਲ ਨੂੰ। ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ।